ਪੈਕਡ ਜਿਹੜਾ ਸੌਫਟ ਡਰਿੰਕ ਹੋ ਗਈ ਜਾਂ ਫਿਰ ਕੋਈ ਐਨਰਜੀ ਡਰਿੰਕ ਹੋ ਗਈ, ਉਹਨਾਂ ਦੇ ਵਿੱਚ ਵੀ ਕਹਿੰਦੇ ਆ ਕਿ ਸ਼ੂਗਰ ਕੰਟੈਂਟ ਜਿਹੜਾ ਪਾਇਆ ਹੁੰਦਾ, ਕੀ ਉਹ ਐਕਚੁਅਲੀ ਬੈਨੀਫੀਸ਼ੀਅਲ ਹੈਗੀਆਂ ਹੈਲਥ ਵਾਸਤੇ?
ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਤੁਹਾਨੂੰ ਦੱਸ ਸਕਦਾ ਹਾਂ, ਕਦੀ ਵੀ ਐਨਰਜੀ ਦੇ ਲਈ ਕੋਈ ਆਰਟੀਫੀਸ਼ੀਅਲ ਚੀਜ਼ ਉਨੀ ਵਧੀਆ ਨਹੀਂ ਹੋ ਸਕਦੀ ਜਿੰਨੀਆਂ ਨੈਚੁਰਲ ਚੀਜ਼ਾਂ। ਤੁਹਾਨੂੰ ਐਨਰਜੀ ਦੇ ਲਈ ਚਾਹੀਦਾ ਹੈਗਾ ਵਾ, ਐਨਰਜੀ ਦੇ ਲਈ ਤੁਸੀਂ ਫਰੂਟਸ ਖਾਓ, ਵੈਜੀਟੇਬਲਸ ਖਾਓ, ਗ੍ਰੀਨ ਵੈਜੀਟੇਬਲਸ ਖਾਓ, ਬਹੁਤ ਵਧੀਆ ਐਨਰਜੀ ਹੈ। ਆਪਾਂ ਨੂੰ ਆਰਟੀਫੀਸ਼ੀਅਲ ਲੈਣ ਦੀ ਲੋੜ ਹੀ ਕੀ ਹੈਗੀ ਚੀਜ਼ਾਂ? ਵਿਟਾਮਿਨ ਦੀ ਗੋਲੀ ਜਾਂ ਕੈਲਸ਼ੀਅਮ ਦੀਆਂ ਗੋਲੀਆਂ ਆਪਾਂ ਡਾਈਟ ਦੇ ਵਿੱਚ ਕਿਉਂ ਨਹੀਂ ਲੈ ਸਕਦੇ? ਦੇਖੋ, ਆਰਟੀਫੀਸ਼ੀਅਲ ਚੀਜ਼ ਆਰਟੀਫੀਸ਼ੀਅਲ ਹੀ ਹੈ। ਜਿਹੜੀ ਬਣਾਈ ਗਈ ਹੈ ਐਨਰਜੀ ਡਰਿੰਕਸ, ਉਹਨੂੰ ਸਵਾਦ ਬਣਾਉਣ ਦੇ ਲਈ ਉਹਦੇ ਵਿੱਚ ਕੁਝ ਨਾ ਕੁਝ ਪਾਇਆ ਜਾਂਦਾ ਹੈ, ਜਿਹੜੀਆਂ ਚੀਜ਼ਾਂ ਦੇ ਕੁਝ ਨਾ ਕੁਝ ਥੋੜੇ ਬਹੁਤੇ ਨੁਕਸਾਨ ਹੁੰਦੇ। ਤੇ ਜੇ ਐਨਰਜੀ ਲੈਣੀ ਹੈ, ਨੈਚੁਰਲ ਚੀਜ਼ ਤੋਂ ਲਓ ਤੁਸੀਂ। ਵੈਜੀਟੇਰੀਅਨ ਸੋਰਸ ਦੇ ਵਿੱਚ ਵੀ ਬਹੁਤ ਹੈ, ਨਾਨ ਵੈਜ ਦੇ ਵਿੱਚ ਜੇ ਐਗਸ ਖਾਣੇ ਹੈਗੇ ਆ, ਐਗਸ, ਐਗ ਵਾਈਟ ਲਓ ਯੈਲੋ ਕੱਢ ਕੇ, ਉਹਦੇ 'ਚ ਐਨਰਜੀ ਹੈਗੀ ਆ। ਦੁੱਧ ਲਓ, ਪ੍ਰੋਟੀਨਸ ਹੈ। ਦਾਲਾਂ ਲਓ, ਪ੍ਰੋਟੀਨਸ ਹੈ। ਸੋਇਆ ਚੰਕਸ ਲਓ, ਉਹਦੇ ਵਿੱਚ ਪ੍ਰੋਟੀਨ ਹੈ। ਬਹੁਤ ਚੀਜ਼ਾਂ ਹੈਗੀਆਂ ਐਨਰਜੀ ਲੈਣ ਦੇ ਲਈ, ਆਪਾਂ ਨੂੰ ਉਹਦੇ ਲਈ ਆਰਟੀਫੀਸ਼ੀਅਲ ਡਰਿੰਕਸ ਦੀ ਲੋੜ ਨਹੀਂ ਹੈਗੀ। ਉਹ ਅੱਜਕੱਲ ਫੈਸ਼ਨ ਬਣ ਚੁੱਕਾ ਇੱਕ।
ਸਰ, ਇੱਕ ਨਾ ਮਾਰਕੀਟ ਦੇ ਵਿੱਚ ਜਿਹੜੀਆਂ ਬੈਵਰੇਜਿਸ ਆ ਰਹੀਆਂ ਨੇ ਅੱਜ ਕੱਲ੍ਹ, ਪੈਕਡ ਜਿਹੜਾ ਸੌਫਟ ਡਰਿੰਕ ਹੋ ਗਈ ਜਾਂ ਫਿਰ ਕੋਈ ਐਨਰਜੀ ਡਰਿੰਕ ਹੋ ਗਈ, ਉਹਨਾਂ ਦੇ ਵਿੱਚ ਵੀ ਕਹਿੰਦੇ ਆ ਕਿ ਸ਼ੂਗਰ ਕੰਟੈਂਟ ਜਿਹੜਾ ਪਾਇਆ ਹੁੰਦਾ, ਕੀ ਉਹ ਐਕਚੁਅਲੀ ਬੈਨੀਫੀਸ਼ੀਅਲ ਹੈਗੀਆਂ ਹੈਲਥ ਵਾਸਤੇ ਜਾਂ ਫਿਰ ਜਸਟ ਟੇਸਟ ਹੀ ਹੈ ਬਸ?
ਦੇਖੋ, ਐਨਰਜੀ ਡਰਿੰਕਸ ਅਸੀਂ ਨਹੀਂ ਰਿਕਮੈਂਡ ਕਰਦੇ। ਐਜ਼ ਅ ਡਾਕਟਰ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਤੁਹਾਨੂੰ ਦੱਸ ਸਕਦਾ ਹਾਂ, ਕਦੀ ਵੀ ਐਨਰਜੀ ਦੇ ਲਈ ਕੋਈ ਆਰਟੀਫੀਸ਼ੀਅਲ ਚੀਜ਼ ਉਨੀ ਵਧੀਆ ਨਹੀਂ ਹੋ ਸਕਦੀ ਜਿੰਨੀਆਂ ਨੈਚੁਰਲ ਚੀਜ਼ਾਂ ਹੈ। ਜੇ ਤੁਹਾਨੂੰ ਐਨਰਜੀ ਦੇ ਲਈ ਚਾਹੀਦਾ ਹੈਗਾ ਵਾ, ਐਨਰਜੀ ਦੇ ਲਈ ਤੁਸੀਂ ਫਰੂਟਸ ਖਾਓ, ਵੈਜੀਟੇਬਲਸ ਖਾਓ, ਗ੍ਰੀਨ ਵੈਜੀਟੇਬਲਸ ਖਾਓ, ਬਹੁਤ ਵਧੀਆ ਐਨਰਜੀ ਹੈ। ਆਪਾਂ ਨੂੰ ਆਰਟੀਫੀਸ਼ੀਅਲ ਲੈਣ ਦੀ ਲੋੜ ਹੀ ਕੀ ਹੈਗੀ ਚੀਜ਼ਾਂ? ਵਿਟਾਮਿਨ ਦੀ ਗੋਲੀ ਜਾਂ ਕੈਲਸ਼ੀਅਮ ਦੀਆਂ ਗੋਲੀਆਂ ਆਪਾਂ ਡਾਈਟ ਦੇ ਵਿੱਚ ਕਿਉਂ ਨਹੀਂ ਲੈ ਸਕਦੇ? ਪਹਿਲੀ ਕੋਸ਼ਿਸ਼ ਆਪਾਂ ਇਹੀ ਕਰੀਦੀ ਹੈ ਕਿ ਪੇਸ਼ੈਂਟਸ ਨੂੰ ਇਹ ਕਹੀਏ ਕਿ ਇਹ ਸਾਰੀਆਂ ਚੀਜ਼ਾਂ ਤੁਸੀਂ ਡਾਈਟ ਦੇ ਵਿੱਚ ਹੀ ਆਪਣੀਆਂ ਇੰਪਰੂਵ ਕਰੋ। ਦੇਖੋ, ਆਰਟੀਫੀਸ਼ੀਅਲ ਚੀਜ਼ ਆਰਟੀਫੀਸ਼ੀਅਲ ਹੀ ਹੈ। ਜਿਹੜੀ ਬਣਾਈ ਗਈ ਹੈ ਐਨਰਜੀ ਡਰਿੰਕਸ, ਉਹਨੂੰ ਸਵਾਦ ਬਣਾਉਣ ਦੇ ਲਈ ਉਹਦੇ ਵਿੱਚ ਕੁਝ ਨਾ ਕੁਝ ਪਾਇਆ ਜਾਂਦਾ ਹੈ, ਜਿਹੜੀਆਂ ਚੀਜ਼ਾਂ ਦੇ ਕੁਝ ਨਾ ਕੁਝ ਥੋੜੇ ਬਹੁਤੇ ਨੁਕਸਾਨ ਹੁੰਦੇ ਨੇ। ਹੁਣ ਆਪਾਂ ਕੋਕ ਦੀ ਗੱਲ ਕਰ ਲਈਏ, ਸੌਰੀ, ਕੋਈ ਵੀ ਕੋਲਡ ਡਰਿੰਕ ਦੀ ਗੱਲ ਕਰ ਲਈਏ ਆਪਾਂ, ਉਹਦੇ ਵਿੱਚ 8 ਤੋਂ 10 ਚੀਨੀ ਦੇ ਚਮਚ ਹੁੰਦੇ ਨੇ, ਜਿਹੜੀ ਆਪਾਂ 350 400 ml ਵਾਲੀ ਜਾਂ 350 ml ਵਾਲੀ ਬੋਤਲ ਹੈ। ਹੁਣ ਆਪਾਂ ਪੀ ਜਾਂਦੇ ਸਵਾਦ ਸਵਾਦ ਦੇ ਵਿੱਚ, ਬਟ ਸ਼ੂਗਰ ਵਾਲੇ ਮਰੀਜ਼ ਜਦੋਂ ਪੀਂਦੇ ਉਹਨਾਂ ਦੀ ਸ਼ੂਗਰ ਇੱਕਦਮ ਵੱਧ ਜਾਂਦੀ ਹੈ। ਜਿਹੜੇ ਮਰੀਜ਼ਾਂ ਨੂੰ ਸ਼ੂਗਰ ਨਹੀਂ ਵੀ ਹੈਗੀ, ਉਹ ਪੀਣ ਦੇ ਨਾਲ ਮੋਟਾਪਾ ਹੋਣ ਦਾ ਚਾਂਸ ਬਹੁਤ ਵੱਧਦਾ ਹੈ। ਓਵਰਆਲ ਬਾਡੀ ਦੇ ਲਈ ਠੀਕ ਨਹੀਂ ਹੈਗੀ। ਕਦੀ ਕਦਾਰ ਪੀ ਲਿਆ ਠੀਕ ਹੈ, ਟੇਸਟ ਦੇ ਲਈ ਪੀ ਲਓ, ਅਸੀਂ ਮਨਾ ਨਹੀਂ ਕਰਦੇ, ਬਟ ਰੈਗੂਲਰਲੀ ਉਹਨੂੰ ਯੂਜ਼ ਕਰਨਾ ਸਿਹਤ ਦੇ ਲਈ ਸਹੀ ਨਹੀਂ ਹੈਗਾ। ਇਹਨਾਂ ਚੀਜ਼ਾਂ ਨੂੰ, ਐਨਰਜੀ ਡਰਿੰਕਸ ਵੀ ਬਹੁਤ ਜ਼ਿਆਦਾ ਅਸੀਂ ਰਿਕਮੈਂਡ ਨਹੀਂ ਕਰਦੇ। ਕਦੀ ਕਦਾਰ ਪੀਣੀ ਹੋਵੇ ਤੁਸੀਂ ਮਹੀਨੇ 'ਚ ਇੱਕ ਅੱਧੀ ਵਾਰ ਪੀ ਲਈ, ਕੋਈ ਪ੍ਰੋਬਲਮ ਨਹੀਂ ਹੈਗੀ ਟੇਸਟ ਦੇ ਲਈ, ਬਟ ਜੇ ਆਪਾਂ ਉਹਨੂੰ ਰੈਗੂਲਰ ਯੂਜ਼ ਕਰਾਂਗੇ, ਡੈਫੀਨੇਟਲੀ ਉਹਦੇ ਨਾਲ ਪ੍ਰੋਬਲਮਸ ਆ ਸਕਦੀਆਂ ਆ। ਤੇ ਜੇ ਐਨਰਜੀ ਲੈਣੀ ਹੈ, ਨੈਚੁਰਲ ਚੀਜ਼ ਤੋਂ ਲਓ ਤੁਸੀਂ। ਵੈਜੀਟੇਰੀਅਨ ਸੋਰਸ ਦੇ ਵਿੱਚ ਵੀ ਬਹੁਤ ਹੈ, ਨਾਨ ਵੈਜ ਦੇ ਵਿੱਚ ਜੇ ਐਗਸ ਖਾਣੇ ਹੈਗੇ ਆ, ਐਗਸ, ਐਗ ਵਾਈਟ ਲਓ ਯੈਲੋ ਕੱਢ ਕੇ, ਉਹਦੇ 'ਚ ਐਨਰਜੀ ਹੈਗੀ ਆ। ਦੁੱਧ ਲਓ, ਪ੍ਰੋਟੀਨਸ ਹੈ। ਦਾਲਾਂ ਲਓ, ਪ੍ਰੋਟੀਨਸ ਹੈ। ਸੋਇਆ ਚੰਕਸ ਲਓ, ਉਹਦੇ ਵਿੱਚ ਪ੍ਰੋਟੀਨ ਹੈ। ਬਹੁਤ ਚੀਜ਼ਾਂ ਹੈਗੀਆਂ ਐਨਰਜੀ ਲੈਣ ਦੇ ਲਈ, ਆਪਾਂ ਨੂੰ ਉਹਦੇ ਲਈ ਆਰਟੀਫੀਸ਼ੀਅਲ ਡਰਿੰਕਸ ਦੀ ਲੋੜ ਨਹੀਂ ਹੈਗੀ। ਉਹ ਅੱਜਕੱਲ ਫੈਸ਼ਨ ਬਣ ਚੁੱਕਾ, ਇੱਕ ਟ੍ਰੈਂਡ ਬਣ ਚੁੱਕਾ ਦਿਖਾਉਣ ਦੇ ਲਈ, ਬਟ ਉਹ ਫੈਸ਼ਨ ਟ੍ਰੈਂਡ ਅੱਜਕੱਲ ਦੀ ਜਨਰੇਸ਼ਨ ਨੂੰ ਥੋੜਾ ਜਿਹਾ ਖਰਾਬ ਕਰ ਰਿਹਾ ਵਾ। ਮੇਰੀ ਪਰਸਨਲ ਜਿਹੜੀ ਸੁਜੈਸ਼ਨ ਹੈ ਕਿ ਆਪਾਂ ਆਰਟੀਫੀਸ਼ੀਅਲ ਚੀਜ਼ਾਂ ਤੋਂ ਸਵਿਚ ਕਰਕੇ ਨੈਚੁਰਲ ਚੀਜ਼ਾਂ ਵੱਲ ਜਾਈਏ ਤੇ ਜ਼ਿਆਦਾ ਬੈਟਰ ਹੈ।
ਇੱਕ ਸਰ, ਜਿਹੜੇ ਫਰੂਟਸ ਖਾਂਦੇ ਆ ਆਪਾਂ, ਫਰੂਟਸ ਦੇ ਵਿੱਚ ਵੀ ਸਵਾਦ ਜਿਹੜਾ ਮਿੱਠੇ ਦਾ ਆਉਂਦਾ ਹੈ, ਤੇ ਕੀ ਉਹਦੇ ਨਾਲ ਵੀ ਸ਼ੂਗਰ ਵੱਧਦੀ ਹੈ? ਕਿਉਂਕਿ ਉਹ ਤਾਂ ਨੈਚੁਰਲ ਸੋਰਸ ਹੈ।
ਦੇਖੋ, ਡਾਇਬਟੀਜ਼ ਦੇ ਮਰੀਜ਼ਾਂ ਦੇ ਵਿੱਚ ਆਪਾਂ ਕਹੀਦਾ ਹੈਗਾ, ਇਹੋ ਜੀ ਕੋਈ ਗੱਲ ਨਹੀਂ ਕਿ ਫਰੂਟ ਨਹੀਂ ਖਾ ਸਕਦੇ ਬਿਲਕੁਲ ਹੀ ਜਿਹਨੂੰ ਸ਼ੂਗਰ ਹੋ ਗਈ ਹੈ। ਕੁਝ ਫਰੂਟ ਹੈਗੇ ਆ ਜਿਹੜੇ ਆਰਾਮ ਦੇ ਨਾਲ ਖਾ ਸਕਦੇ ਨੇ, ਜਿੱਦਾਂ ਸੇਬ ਹੋ ਗਿਆ, ਸੰਤਰਾ ਹੋ ਗਿਆ, ਮੌਸਮੀ ਹੋ ਗਈ, ਪਪੀਤਾ ਹੋ ਗਿਆ, ਅਮਰੂਦ ਹੋ ਗਿਆ, ਇਹ ਖਾ ਸਕਦੇ ਆ। ਡਾਇਬਟੀਜ਼ ਦੇ ਮਰੀਜ਼ਾਂ ਦੇ ਵਿੱਚ ਆਪਾਂ ਕੀ ਖਾ ਰਹੇ ਹਾਂ, ਉਨਾ ਹੀ ਜ਼ਰੂਰੀ ਹੈ ਆਪਾਂ ਕਿੰਨਾ ਖਾ ਰਹੇ ਹਾਂ। ਪੋਰਸ਼ਨ ਸਾਈਜ਼ ਬਹੁਤ ਜ਼ਰੂਰੀ ਹੈ। ਹੁਣ ਜੇ ਆਪਾਂ ਕਹੀਏ ਕਿ ਆਪਾਂ ਇੱਕ ਸੇਬ ਤੇ ਇੱਕ ਅਮਰੂਦ ਇਕੱਠਾ ਖਾ ਲਵਾਂਗੇ, ਸ਼ੂਗਰ ਵੱਧ ਜਾਏਗੀ। ਹੁਣ ਜਦੋਂ ਸੇਬ ਖਾਣਾ ਹੈ, ਅਸੀਂ ਮਰੀਜ਼ਾਂ ਨੂੰ ਇਹ ਕਹੀਦਾ, ਜੇ 7-8 ਫਾੜੀਆਂ ਸੇਬ ਦੀਆਂ ਕੱਟੀਆਂ, ਪੰਜ ਤੁਸੀਂ ਖਾ ਲਓ, ਦੋ ਹੋਰ ਕੋਈ ਖਾ ਲਵੇ ਘਰ ਦੀਆਂ। ਘੰਟੇ ਡੇਢ ਘੰਟੇ ਬਾਅਦ ਫਿਰ ਦੁਬਾਰਾ ਤੋਂ ਖਾ ਲਓ, ਫਿਰ ਅਮਰੂਦ ਲੈ ਲਓ। ਇਹ ਆਪਾਂ ਇਕੱਠਾ ਨਹੀਂ ਖਾਣਾ। ਦੂਸਰੀ ਗੱਲ, ਹੁਣ ਪੁੱਛਦੇ ਆ ਸ਼ੂਗਰ ਦੇ ਮਰੀਜ਼ ਕਿ ਅਸੀਂ ਅੰਬ ਖਾ ਸਕਦੇ ਹਾਂ, ਖਾਸ ਕਰਕੇ ਗਰਮੀਆਂ ਦੇ ਮੌਸਮ ਦੇ ਵਿੱਚ? ਹੁਣ ਅੰਬ ਦੇ ਵਿੱਚ ਜਿਨ੍ਹਾਂ ਦੀ ਸ਼ੂਗਰ ਕੰਟਰੋਲ ਹੈਗੀ ਆ, ਬਿਲਕੁਲ ਬਹੁਤ ਵਧੀਆ ਚੱਲ ਰਹੀ ਹੈ, 3 ਮਹੀਨਿਆਂ ਦੀ ਐਵਰੇਜ ਸ਼ੂਗਰ 6.5 ਤੇ 7 ਦੇ ਵਿੱਚ ਚੱਲ ਰਹੀ ਹੈ, ਉਹਨਾਂ ਨੂੰ ਅਸੀਂ ਕਹੀਦਾ ਕਿ ਤੁਸੀਂ ਹਾਫ ਸਲਾਈਸ ਅੰਬ ਦੀ ਲੈ ਸਕਦੇ ਹੋ। ਹਫਤੇ ਦੇ ਵਿੱਚ ਦੋ ਜਾਂ ਤਿੰਨ ਵਾਰ ਅੱਧੇ ਅੰਬ ਦੀ ਸਲਾਈਸ ਕੱਟ ਕੇ ਖਾ ਲਓ। ਪੂਰਾ ਅੰਬ ਖਾਓਗੇ, ਉਹਦੇ ਨਾਲ ਸ਼ੂਗਰ ਵੱਧ ਜਾਏਗੀ। ਪੂਰਾ ਦੋ ਕੇਲੇ ਖਾ ਲਓਗੇ, ਉਹਦੇ ਨਾਲ ਸ਼ੂਗਰ ਵੱਧ ਜਾਏਗੀ। ਥੋੜੀ ਕੁਆਂਟੀਟੀ 'ਚ ਖਾਓ। ਤੁਹਾਡਾ ਕੋਈ ਫਰੂਟ ਖਾਣ ਦਾ ਮਨ ਵੀ ਕਰਦਾ ਆ, ਜਿਹੜਾ ਆਪਾਂ ਤੁਹਾਨੂੰ ਮਨਾ ਵੀ ਕੀਤਾ ਹੋਇਆ ਵਾ, ਜੇ ਤੁਹਾਡਾ ਬਹੁਤ ਮਨ ਵੀ ਕਰ ਰਿਹਾ, ਉਹਨੂੰ ਥੋੜਾ ਜਿਹਾ ਲੈ ਲਓ। ਬਟ ਸੇਬ, ਸੰਤਰਾ, ਮੌਸਮੀ, ਅਮਰੂਦ, ਪਪੀਤਾ, ਇਹ ਤਾਂ ਬੜੇ ਆਰਾਮ ਦੇ ਨਾਲ ਖਾ ਸਕਦੇ, ਇਹਨਾਂ ਦੇ ਨਾਲ ਜ਼ਿਆਦਾ ਸ਼ੂਗਰ ਨਹੀਂ ਵੱਧਦੀ ਹੈਗੀ।
ਸਰ, ਤੁਸੀਂ ਗੱਲ ਕੀਤੀ ਹੁਣੇ ਕਿ ਸ਼ੂਗਰ ਦੇ ਵਿੱਚ, ਕਿਉਂਕਿ ਜਿਹੜੇ ਫਰੂਟ ਖਾਂਦੇ ਆਪਾਂ, ਉਹਦੇ ਵਿੱਚ ਨਾਲ ਫਾਈਬਰ ਵੀ ਹੁੰਦਾ ਹੈ, ਤਾਂ ਉਹਦੇ ਵਿੱਚ ਸ਼ੂਗਰ ਜਿਹੜਾ ਉਹ ਹੌਲੀ ਹੌਲੀ ਰਾਈਜ਼ ਹੁੰਦੀ ਹੈ। ਬਟ ਜਿਹੜਾ ਹੁਣ ਅੱਜ ਕੱਲ੍ਹ ਲੋਕ ਫਰੂਟ ਜੂਸ ਪੀਣ ਲੱਗ ਗਏ ਜਾਂ ਗੰਨੇ ਦਾ ਰਸ ਪੀਣ ਲੱਗ ਗਏ, ਉਹਦੇ ਵਿੱਚ ਫਾਈਬਰ ਕੰਟੈਂਟ ਤਾਂ ਹੁੰਦਾ ਹੀ ਨਹੀਂ, ਉਹ ਨੁਕਸਾਨਦਾਇਕ ਹੈ?
ਇਹ ਤੁਹਾਡਾ ਬਹੁਤ ਵਧੀਆ ਸਵਾਲ ਹੈਗਾ। ਸ਼ੂਗਰ ਵਾਲੇ ਮਰੀਜ਼ਾਂ ਨੂੰ ਅਸੀਂ ਮਨਾ ਕਰੀਦਾ ਹੈ ਕਿ ਤੁਸੀਂ ਫਰੂਟ ਜੂਸ ਬਿਲਕੁਲ ਨਹੀਂ ਪੀਣਾ। ਹੁਣ ਫਰੂਟ ਜੂਸ ਦੇ ਵਿੱਚ ਕੀ ਹੈ? ਫਾਈਬਰ ਕੰਟੈਂਟ ਹੈ ਨਹੀਂਗਾ। ਜਿੱਦਾਂ ਹੀ ਤੁਸੀਂ ਜੂਸ ਪੀਤਾ, ਇੱਕਦਮ ਹੀ ਸ਼ੂਗਰ ਵੱਧ ਜਾਣੀ, ਬਿਲਕੁਲ ਸਪਾਈਕ ਆ ਜਾਣੀ। ਇਹ ਜਿਹੜੀ ਇੱਕਦਮ ਸ਼ੂਗਰ ਵੱਧਦੀ ਆ, ਉਹ ਨੁਕਸਾਨ ਦਿੰਦੀ ਹੈ ਅੰਦਰ। ਜਦੋਂ ਤੁਸੀਂ ਫਲ ਖਾਂਦੇ ਆ, ਉਹਦੇ ਵਿੱਚ ਇੱਕਦਮ ਸ਼ੂਗਰ ਨਹੀਂ ਵੱਧਦੀ, ਹੌਲੀ ਹੌਲੀ ਸ਼ੂਗਰ ਵੱਧਦੀ ਹੈ। ਇਸ ਕਰਕੇ ਫਰੂਟ ਜੂਸ, ਗੰਨੇ ਦਾ ਜੂਸ ਸ਼ੂਗਰ ਵਾਲੇ ਮਰੀਜ਼ਾਂ ਨੂੰ ਅਸੀਂ ਬਿਲਕੁਲ ਨਹੀਂ ਐਡਵਾਈਸ ਕਰਦੇ ਕਿ ਪੀਣਾ ਚਾਹੀਦਾ।